ਜੇ ਤੁਹਾਡੇ ਘਰ ਦਾ ਇੱਕ ਵੀ ਜੀ ਸੁਖਮਨੀ ਸਾਹਿਬ ਦੀ ਇਸ ਪੰਕਤੀ ਦਾ ਜਾਪ 7 ਦਿਨ ਕਰਦਾ ਹੈ ਨਾ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਔਰ ਇਹ ਬਚਨ ਹਨ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ। ਔਰ ਇਹ ਗੱਲ ਮੈਂ ਨਹੀਂ ਕਹਿ ਰਿਹਾ ਕਿ ਉਹਨਾਂ ਦੇ ਬਚਨ ਹਨ ਜਾਂ ਨਹੀਂ ਹਨ, ਇਹ ਗੱਲ ਸੰਤ ਜੀ 1313 ਨਾਮਕ ਇੱਕ YouTube channel ਦਾ ਥੰਬਨੇਲ ਹੈ, ਉਹ ਤੇ ਲਿਖੀ ਗਈ ਹੈ। ਤੇ ਇਸ ਥੰਬਨੇਲ ਨੂੰ ਦੇਖ ਕੇ ਔਰ ਇਹਦੇ ਉੱਤੇ ਲਿਖੀ ਹੋਈ ਗੱਲ ਨੂੰ ਸਮਝ ਕੇ ਮੈਨੂੰ ਤਾਂ ਇਹੀ ਸਮਝ ਆਇਆ ਕਿ ਜੋ ਪੰਜਾਬ ਦੇ ਅੱਜ ਦੇ ਹਾਲਾਤ ਬਣੇ ਹੋਏ ਨੇ, ਉਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ, ਕਿਉਂਕਿ ਅਸੀਂ ਸੁਖਮਨੀ ਸਾਹਿਬ ਦੀ ਇਸ ਪੰਕਤੀ ਦਾ ਜਾਪ 7 ਦਿਨ ਨਹੀਂ ਕੀਤਾ, ਤਾਂ ਹੀ ਇਹ ਹਾਲਾਤ ਬਣੇ ਨੇ। ਜੇ ਕਿਤੇ ਕਰ ਲੈਂਦੇ ਤਾਂ ਐਚ.ਐਸ. ਫੁਲਕਾ ਜੀ, ਆਪ ਜੀ ਨੂੰ ਇੰਨੇ ਸਾਲ ਕੇਸ ਲੜਨ ਦੀ ਲੋੜ ਨਹੀਂ ਪੈਣੀ ਸੀ। ਇੰਨੇ ਸਾਲ ਆਪ ਜੀ ਕੇਸ ਲੜੇ ਹੋ ਇਨਸਾਫ ਲੈਣ ਦੇ ਲਈ, ਆਪ ਜੀ ਨੂੰ ਪਤਾ ਨਹੀਂ ਸੀ। ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ, ਫੁਲਕਾ ਜੀ, ਆਪ ਜੀ ਸੁਖਮਨੀ ਸਾਹਿਬ ਜੀ ਦੀ ਇਸ ਪੰਕਤੀ ਦਾ ਜਾਪ 7 ਦਿਨ ਕਰ ਲੈਂਦੇ ਨਾ, ਕਦੋਂ ਦਾ ਇਨਸਾਫ ਮਿਲਿਆ ਹੁੰਦਾ, ਕਦੋਂ ਦਾ। ਚਲੋ ਕੋਈ ਨਹੀਂ, ਹੁਣ ਆਪ ਜੀ ਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਜਾਣਕਾਰੀ ਦੇ ਰਿਹਾ, ਆਪ ਜੀ ਹੁਣ ਕਰ ਲਓ। ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ, ਉਹ ਵੀਰੋ ਛੱਡ ਦਿਓ ਧਰਨੇ ਲਾਣੇ, ਹੁਣ ਆਪਾਂ ਨੂੰ ਹੱਲ ਮਿਲ ਗਿਆ। ਸੁਖਮਨੀ ਸਾਹਿਬ ਦੀ ਇਸ ਪੰਕਤੀ ਦਾ ਜਾਪ 7 ਦਿਨ ਕਰ ਲਓ, ਆਪ ਜੀ ਦੀ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋ ਜਾਣਗੀਆਂ। ਹੁਣ ਕੋਈ ਵੀਰ ਭੈਣ ਇਹ ਨਾ ਕਹੇ ਕਿ ਅੱਛਾ ਤੂੰ ਗੁਰਬਾਣੀ ਦਾ ਮਜ਼ਾਕ ਉਡਾ ਰਿਹਾ, ਤੂੰ ਸੰਤਾਂ ਦਾ ਮਜ਼ਾਕ ਉਡਾ ਰਿਹਾ। ਨਾ ਭਾਈ, ਮੈਂ ਗੁਰਬਾਣੀ ਦਾ ਮਜ਼ਾਕ ਨਹੀਂ ਉਡਾ ਸਕਦਾ, ਮੈਂ ਕੁਛ ਵੀ ਨਹੀਂ ਹਾਂ, ਮੈਂ ਜ਼ੀਰੋ ਹਾਂ, ਮੈਂ ਨਹੀਂ ਮਜ਼ਾਕ ਉਡਾ ਸਕਦਾ। ਜੇ ਕਿਸੇ ਨੂੰ ਬੁਰਾ ਲੱਗਦਾ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਪਰ ਸੋਚਣ ਵਾਲੀ ਗੱਲ ਹੈ, ਜਦੋਂ ਇਹੋ ਜਿਹੇ ਵਰਡ ਸਾਡੇ ਸਾਹਮਣੇ ਆਣਗੇ, ਇਹੋ ਜਿਹਾ ਲਿਖਿਆ ਹੋਇਆ ਸਾਡੇ ਸਾਹਮਣੇ ਆਏਗਾ, ਸਾਡੇ ਬੱਚੇ ਪੜ੍ਹਨਗੇ, ਉਹ ਕੀ ਸੋਚਣਗੇ? ਜੇ ਕੋਈ ਬੱਚਾ ਜੋ ਸਕੂਲ ਜਾਂਦਾ ਹੈ ਉਹ ਇਸ ਲਾਈਨ ਨੂੰ ਪੜ੍ਹੂਗਾ, ਉਹ ਤਾਂ ਇਹ ਸੋਚੂਗਾ ਮੈਨੂੰ ਸਾਰਾ ਸਾਲ ਪੜ੍ਹਾਈ ਕਰਨ ਦੀ ਲੋੜ ਨਹੀਂ, ਜਦੋਂ ਮੇਰੇ ਪੇਪਰ ਹੋਣਗੇ ਉਸ ਪੇਪਰ ਤੋਂ 7 ਦਿਨ ਪਹਿਲਾਂ ਮੈਂ ਤਾਂ ਇਸ ਪੰਕਤੀ ਦਾ ਜਾਪ ਕਰਨਾ। ਉਸ ਤੋਂ ਬਾਅਦ ਮੇਰੇ ਪੇਪਰ ਦੇ ਵਿੱਚ ਮੈਂ ਕੁਛ ਲਿਖਾਂ ਨਾ ਲਿਖਾਂ, ਮੈਂ ਤਾਂ ਪਾਸ ਹੋਣਾ ਹੀ ਹੋਣਾ, ਕਿਉਂਕਿ ਮੇਰੀ ਤਾਂ ਇੱਛਾ ਹੀ ਇਹੀ ਹੈ ਨਾ ਕਿ ਬਾਬਾ ਜੀ ਮੈਨੂੰ ਪਾਸ ਕਰ ਦਿਓ। ਉਸ ਬੱਚੇ ਦੇ ਇਹੀ ਇੱਛਾ ਹੋਏਗੀ ਨਾ ਕਿ ਬਾਬਾ ਜੀ ਮੈਨੂੰ ਪਾਸ ਕਰ ਦਿਓ। ਹਰ ਬੱਚੇ ਦੀ ਇੱਛਾ ਹੁੰਦੀ ਹੈ, ਜਿਹੜੇ ਬੱਚੇ ਫੇਲ ਹੁੰਦੇ ਉਹਨਾਂ ਦੀ ਵੀ ਇੱਛਾ ਹੁੰਦੀ ਹੈ। ਉਹਨਾਂ ਬੱਚਿਆਂ ਨੂੰ ਸ਼ਾਇਦ ਇਹ ਪਤਾ ਨਹੀਂ ਸੀਗਾ। ਅੱਜ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਦੱਸ ਰਿਹਾ, ਬੱਚਿਓ ਕੋਈ ਗੱਲ ਨਹੀਂ, ਤੁਸੀਂ ਪੜ੍ਹਾਈ ਨਹੀਂ ਕੀਤੀ ਕੋਈ ਗੱਲ ਨਹੀਂ, ਤੁਸੀਂ ਇਸ ਪੰਕਤੀ ਦਾ ਜਾਪ ਕਰ ਲਿਓ, ਤੁਸੀਂ ਪਾਸ ਹੋ ਜਾਓਗੇ, ਪੜ੍ਹਾਈ ਕੀਤੀ ਨਹੀਂ ਕੀਤੀ। ਜਿਨ੍ਹਾਂ ਨੂੰ ਜੌਬ ਨਹੀਂ ਮਿਲ ਰਹੀ, ਨੌਕਰੀ ਨਹੀਂ ਮਿਲ ਰਹੀ, ਉਹ ਅਗਰ ਰੱਬ ਅੱਗੇ ਅਰਦਾਸ ਬੇਨਤੀਆਂ ਕਰਦੇ ਨੇ ਬਾਬਾ ਜੀ ਸਾਨੂੰ ਨੌਕਰੀ ਮਿਲ ਜੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਇਸ ਪੰਕਤੀ ਦਾ ਜਾਪ 7 ਦਿਨ ਕਰ ਲਓ, ਤੁਹਾਨੂੰ ਨੌਕਰੀ ਮਿਲ ਜਾਏਗੀ, 8ਵੇਂ ਦਿਨ ਨੌਕਰੀ ਮਿਲ ਜਾਏਗੀ। ਸੋਚਣ ਵਾਲੀ ਗੱਲ ਹੈ ਕਿ ਇਹ ਜਿਹੜੀ ਗੱਲਾਂ ਆਪਾਂ ਲਿਖਦੇ ਹਾਂ, ਕਰਦੇ ਹਾਂ, ਇਹਦਾ ਰਿਜ਼ਲਟ ਕੀ ਨਿਕਲਦਾ ਹੈ, ਇਹਦਾ ਅਰਥ ਕੀ ਨਿਕਲਦਾ ਹੈ? ਜੇ ਇਸ ਤਰੀਕੇ ਨਾਲ ਹੀ ਸਾਰਾ ਕੁਝ ਹੁੰਦਾ ਤਾਂ ਹੁਣ ਤੱਕ ਪੰਜਾਬ ਦਾ ਮਾਹੌਲ ਹੀ ਬਦਲ ਜਾਣਾ ਸੀਗਾ। ਗੁਰਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜੀਣਾ ਕਿਵੇਂ ਹੈ, ਇੱਕ ਦੂਸਰੇ ਨੂੰ ਪਿਆਰ ਕਰਨਾ ਹੈ, ਇੱਕ ਦੂਸਰੇ ਨਾਲ ਨਫ਼ਰਤ ਨਹੀਂ ਕਰਨੀ, ਇੱਕ ਦੂਸਰੇ ਦਾ ਸਨਮਾਨ ਕਰਨਾ ਹੈ, ਲੋਕਾਂ ਦੀ ਮਦਦ ਕਰਨੀ ਹੈ। ਆਹ ਚੀਜ਼ਾਂ ਸਿਖਾਉਂਦੀ ਹੈ, ਪ੍ਰਕਿਰਤੀ ਦੀ ਸੰਭਾਲ ਕਰਨੀ ਹੈ, ਆਹ ਚੀਜ਼ਾਂ ਸਿਖਾਉਂਦੀ ਹੈ, ਇੱਕ ਅਕਾਲ ਪੁਰਖ ਨਾਲ ਜੁੜ ਕੇ ਰਹਿਣਾ, ਆਹ ਚੀਜ਼ਾਂ ਸਿਖਾਉਂਦੀ ਹੈ, ਪਖੰਡ ਤੋਂ ਦੂਰ ਹੋਣਾ, ਆਹ ਚੀਜ਼ਾਂ ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਪਰ ਕਿਤੇ ਆਪਾਂ ਖੁਦ ਹੀ ਪਖੰਡ ਦੇ ਲਾਗੇ ਤਾਂ ਨਹੀਂ ਜਾਈ ਜਾਂਦੇ?
ਕਿ 7 ਦਿਨ, ਇਹ ਜਿਹੜਾ ਕਾਊਂਟਿੰਗ ਹੈ ਕਿ 7 ਦਿਨ ਕਰੋ 5, ਕਿਉਂ ਬਈ? ਬੰਦਾ ਸਾਰੀ ਜ਼ਿੰਦਗੀ ਕਿਉਂ ਨਹੀਂ ਕਰ ਸਕਦਾ ਪਾਠ? ਕਿ 7 ਦਿਨ ਹੀ ਕਰਨਾ? ਇੱਕ ਤੁਸੀਂ ਬੱਚੇ ਨੂੰ ਦੇਣੀ ਨਹੀਂ ਲੋਲੀਪੌਪ ਜਾਂ ਜਿਵੇਂ ਦਿੱਤਾ ਜਾਂਦਾ ਕਿ 7 ਦਿਨ ਕਰ ਲੈ ਪੁੱਤ, ਫਿਰ ਤੇਰਾ ਜਿਹੜਾ ਹੈ ਨਾ ਸਾਰੀ ਪ੍ਰੋਬਲਮ ਠੀਕ ਹੋ ਜਾਏਗੀ। ਕੋਈ ਨਾ ਪੁੱਤ, ਤੂੰ ਆ ਵਾਰ ਪੜ੍ਹਾਈ ਕਰ ਲੈ। ਕਿਹਾ ਜਾਂਦਾ ਨਾ ਬੱਚਿਆਂ ਨੂੰ, ਪੁੱਤ ਜੇ ਤੂੰ ਇਸ ਸਾਲ ਪਾਸ ਹੋ ਗਿਆ, ਅਗਲੇ ਸਾਲ ਤੈਨੂੰ ਆਹ ਚੀਜ਼ ਲੈ ਕੇ ਦੇ ਦਾਂਗੇ। ਤੇ ਉਹੀ ਚੀਜ਼ ਕੀਤੀ ਜਾ ਰਹੀ ਹੈ ਕਿ ਤੂੰ 7 ਦਿਨ ਆਹ ਕਰ ਲੈ, ਤੇਰੀ ਆਹ ਪ੍ਰੋਬਲਮ ਸੋਲਵ ਹੋ ਜਾਏਗੀ। ਹੁਣ ਕੋਈ ਇਹ ਨਾ ਕਹੇ ਕਿ ਜੋ ਇਨਸਾਨ ਸੱਚੇ ਦਿਲੋਂ ਕਰਦਾ ਹੈ ਉਹਦੀ ਇੱਛਾ ਪੂਰੀ ਹੁੰਦੀ ਹੈ। ਕੀ ਤੁਸੀਂ ਕਿਸੇ ਦਾ ਦਿਲ ਚੀਰ ਕੇ ਦੇਖਿਆ ਕਿ ਉਹ ਕਿੰਨਾ ਸੱਚਾ ਹੈ, ਕਿੰਨਾ ਝੂਠਾ ਹੈ? ਤੁਹਾਨੂੰ ਪਤਾ ਉਹ ਬੰਦਾ ਕਿੰਨਾ ਦੁਖੀ ਹੈ। ਜਿਹੜਾ ਬੰਦਾ ਦੁਖੀ ਹੁੰਦਾ ਹੈ ਨਾ, ਉਹਨੂੰ ਜੋ ਕਿਹਾ ਜਾਏ ਉਹ ਉਹ ਕਰਦਾ ਹੈ। ਉਹਨੂੰ ਕਿਹਾ ਜਾਏ ਕਿ ਜਾ ਕੇ ਉੱਥੇ ਮੱਥਾ ਟੇਕ, ਉਹ ਟੇਕਦਾ ਕਿਉਂਕਿ ਦੁਖੀ ਹੈ। ਉਹਨੂੰ ਆਪ ਨਹੀਂ ਸਮਝ ਆਉਂਦਾ ਕਿ ਮੈਂ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਉਹਨੂੰ ਜੋ ਕਿਹਾ ਜਾਂਦਾ ਉਹ ਕਰਦਾ ਕਿਉਂਕਿ ਉਹ ਦੁਖੀ ਹੈ। ਉਹ ਪੂਰੇ ਸ਼ਰਧਾ ਦੇ ਨਾਲ ਜਾਂਦਾ ਉੱਥੇ। ਫਿਰ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਕਿ ਦਿਲ ਤੋਂ ਕਰਨਾ ਚਾਹੀਦਾ ਹੈ, ਨਹੀਂ ਕਰਨਾ ਚਾਹੀਦਾ? ਤੁਸੀਂ ਕਿਸੇ ਦਾ ਦਿਲ ਚੀਰ ਕੇ ਜਾਂ ਮੈਂ ਕਿਸੇ ਦਾ ਦਿਲ ਚੀਰ ਕੇ ਦੇਖਿਆ ਕਿ ਉਹਦੇ ਦਿਲ ਦੇ ਅੰਦਰ ਕਿੰਨੀ ਕੁ ਸ਼ਰਧਾ ਹੈ? ਮੈਨੂੰ ਇਹ ਲੱਗਦਾ ਕਿ ਗੁਰਬਾਣੀ ਤੋਂ ਜੀਵਨ ਜਾਂਚ ਸਿੱਖ ਕੇ, ਗੁਰਬਾਣੀ ਤੋਂ ਸੇਧ ਲੈ ਕੇ ਅਸੀਂ ਪਖੰਡ ਤੋਂ ਦੂਰ ਹੋਣਾ ਸੀ, ਪਰ ਆਪਾਂ ਖੁਦ ਹੀ ਪਖੰਡ ਦੇ ਲਾਗੇ ਜਾਈ ਜਾ ਰਹੇ ਹਾਂ। ਬਾਕੀ ਤੁਹਾਡੇ ਕੀ ਵਿਚਾਰ ਹਨ ਜੀ? ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ। ਮੇਰੀ ਕਹੀ ਗੱਲ ਕਿਸੇ ਨੂੰ ਬੁਰੀ ਲੱਗਦੀ, ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਓ, ਮੈਂ ਸੁਧਾਰ ਕਰਾਂਗਾ। ਮੈਂ ਫਿਰ ਤੋਂ ਦੱਸਦਾ, ਇਹ ਜਿਹੜੀ ਜਾਣਕਾਰੀ ਮੈਂ ਦਿੱਤੀ ਹੈ ਨਾ ਸਟਾਰਟਿੰਗ ਦੇ ਵਿੱਚ ਆਪ ਜੀ ਨੂੰ, ਇਹ ਇੱਕ YouTube channel ਹੈ ਸੰਤ ਜੀ 1313 ਕਰਕੇ। ਉਹ ਚੈਨਲ ਦੇ ਉੱਤੇ ਸਾਡੇ ਵੀਰ ਜਿਹੜੇ ਵੀ ਹੈਗੇ ਨੇ, ਦੇਖੋ ਉਹ ਤਾਂ ਉਹਨਾਂ ਦਾ ਕੰਮ ਹੈ, ਹਨਾ, ਉਹ ਥੰਬਨੇਲ ਲਾਉਂਦੇ ਨੇ, ਵੀਡੀਓ ਅਪਲੋਡ ਕਰਦੇ ਨੇ। ਉਹ ਜਿਹੜੇ ਥੰਬਨੇਲ ਤੇ ਜਿਹੜੀ ਜਾਣਕਾਰੀ ਲਿਖੀ ਹੈ, ਮੈਂ ਆਪ ਜੀ ਨੂੰ ਉਹ ਪੜ੍ਹ ਕੇ ਸੁਣਾਈ ਹੈ ਤੇ ਆਪਣੇ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਨੇ, ਤੇ ਆਪ ਜੀ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।